Ela não dessa ਕਿੰਨੇ ਬਾਤਰੀਨ ਸੂਰਤੇ ਹਾਲ ਬਣ ਗਏ ਆ ਜਿੱਥੇ ਪੰਜਾਬ ਦੇ ਵਿੱਚ ਪੰਜ ਦਰਿਆਵਾਂ ਦੀ ਧਰਤੀ ਗਈ ਜਾਂਦੀ ਆ ਉੱਥੇ ਛੇਵਾਂ ਦਰਿਆ ਨਸ਼ੇ ਦਾ ਵੀ ਵਗ ਗਿਆ ਔਰ ਤੁਸੀਂ ਇਸ ਵੇਲੇ ਦੇਖ ਲੋਗੇ ਅਸੀਂ ਭਗਤ ਪੂਰਨ ਸਿੰਘ ਜੀ ਵੱਲੋਂ ਵਸਾਏ ਗਏ ਪਿੰਗਲਵਾੜਾ ਵਿਖੇ ਮੌਜੂਦ ਆ ਔਰ ਸਾਡੇ ਨਾਲ ਬੀਬੀ ਜੀ ਡਾਕਟਰ ਇੰਦਰਜੀਤ ਕੌਰ ਜੀ ਵੀ ਮੌਜੂਦ ਆ ਔਰ ਵਿੱਚ ਬੈਠੀ ਧੀ ਪ੍ਰਵੀਨ ਘੋਰ ਜੋ ਕਿ ਐਸੇ ਅੰਮ੍ਰਿਤਸਰ ਦੇ ਪਿੰਗਲਵਾੜਾ ਦੇ ਸਰਾਊਂਡਿੰਗਸ ਜੋ ਕਿ ਬੱਸ ਸਟੈਂਡ ਦੇ ਕੋਲ ਆ ਉੱਥੇ ਸਾਨੂੰ ਬੀਜੀ ਨੂੰ ਮਿਲੀ ਐ ਬੀਜੀ ਰਸਤੇ ਦੇ ਵਿੱਚ ਟਰੈਵਲ ਕਰ ਰਹੀ ਸੀ ਔਰ ਇਹ ਧੀ ਉੱਥੇ ਮਿਲੀ ਐ ਬਹੁਤ ਮਾੜੇ ਔਰ ਨਸ਼ੇ ਦੇ ਹਾਲਾਤ ਦੇ ਵਿੱਚ ਸੜਕ ਤੇ ਤੁਰੀ ਫਿਰਦੀ ਸੀ ਡਿੱਗਦੀ ਟੈਂਦੀ ਸੀ ਤੇ ਬੀਜੀ ਦਾ ਮਨ ਹਿਰਦੇ ਨੂੰ ਦੇਖ ਕੇ ਬਲੁੰਦ ਰਿਆ ਗਿਆ ਤੇ ਉਸ ਤੋਂ ਬਾਅਦ ਇਸ ਧੀ ਨੂੰ ਉਹ ਨਾਲ ਆਪਣੀ ਗੱਡੀ 'ਚ ਬਿਠਾ ਕੇ ਇੱਥੇ ਪਿੰਗਲਵਾੜਾ ਪਰਿਸਰ ਦੇ ਵਿੱਚ ਲੈ ਆਉਂਦੇ ਆ ਮੇਨ ਦਫ਼ਤਰ ਦੇ ਵਿੱਚ ਲੈ ਆਉਂਦੇ ਆ ਔਰ ਤੁਸੀਂ ਇਹ ਦੇਖੋ ਕਿ ਉਸ ਦਿਨ ਤੋਂ ਬਾਅਦ ਕੱਲ੍ਹ ਸ਼ਾਮ ਤੋਂ ਹੀ ਬੀਜੀ ਨਾਲ ਮੇਰੀ ਕਈ ਵਾਰ ਗੱਲ ਹੋਈ ਸਾਰੇ ਪਰਿਵਾਰਕ ਮੈਂਬਰਾਂ ਦੇ ਨਾਲ ਕਈ ਵਾਰ ਗੱਲ ਹੋਈ ਬੀਜੀ ਦਾ ਮਨ ਇੰਨਾ ਬਲੁੰਦ ਰਿਆ ਗਿਆ ਕਿ ਉਹਨਾਂ ਨੇ ਸਿਹਤ ਮੰਤਰੀ ਦੇ ਨਾਲ ਵੀ ਗੱਲਬਾਤ ਕੀਤੀ ਹੋਰ ਵੀ ਕਈ ਡਿਗਨਿਟਰੀਜ਼ ਨਾਲ ਵਿਚਾਰ ਸਾਂਝੇ ਕੀਤੇ ਕਿ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਕਿ ਜਿਹੇ ਕੰਮ ਹੋਣੇ ਸ਼ੁਰੂ ਹੋ ਗਏ ਆ ਗੁਰੂਆਂ ਪੀਰਾਂ ਪੈਗੰਬਰਾਂ ਦੀ ਫਕੀਰਾਂ ਦੀ ਧਰਤੀ ਹੈ ਦਰवेशਾਂ ਦੀ ਧਰਤੀ ਹੈ ਉਸ ਧਰਤੀ ਦੇ ਉੱਪਰ ਜੇ ਸਾਡੀਆਂ ਧੀਆਂ ਵੀ ਹੁਣ ਨਸ਼ੇ ਦੇ ਵਿੱਚ ਗ੍ਰਸਤ ਰਹਿਣਗੀਆਂ ਮੁਕਤਲਾ ਰਹਿਣਗੀਆਂ ਔਰ ਉਹਨਾਂ ਦੀ ਪਤ ਉਹਨਾਂ ਦੀ ਇੱਜ਼ਤ ਇਦਾਂ ਹੀ ਸੜਕਾਂ ਦੇ ਉੱਤੇ ਰੁਲਦੀ ਰਹੂਗੀ ਤੇ ਫਿਰ ਸਾਡੇ ਪੰਜਾਬ ਦੀ ਜਿਹੜੀ ਸ਼ਾਨੋ ਸ਼ੌਕਤ ਆ ਉਹ ਪੂਰੇ ਦੇਸ਼ੋ ਦੁਨੀਆ ਦੇ ਵਿੱਚ ਕੀ ਦਿਖ ਇਸ ਵੇਲੇ ਦਰਸ਼ਾਰੀ ਹੋਊਗੀ ਤੁਸੀਂ ਆਪ ਵੀ ਸਮਝ ਸਕਦੇ ਹੋ ਸੋ ਮੈਂ ਵੀ ਚਾਹੁੰਦਾ ਸੀ ਬੀਜੀ ਨੂੰ ਵੀ ਬੇਨਤੀ ਕੀਤੀ ਕਿ ਇਹ ਵੀਡੀਓ ਮੈਸੇਜ ਇਸ ਧੀ ਦੇ ਨਾਲ ਬੈਠ ਕੇ ਔਰ ਰਿਕਾਰਡ ਕਰਨ ਔਰ ਆਪਣੇ ਸ਼ਬਦ ਜਰੂਰ ਲੋਕਾਂ ਨੂੰ ਦੱਸਣ ਮੈਸੇਜ ਦੇਣ ਪੰਜਾਬ ਦੇ ਲੋਕਾਂ ਨੂੰ ਮੈਸੇਜ ਦੇਣ ਔਰ ਅੰਤਰਰਾਸ਼ਟਰੀ ਪੱਧਰ ਤੇ ਜਿਹੜੇ ਸਿੱਖ ਡਾਇਸਪੋਰਾ ਔਰ ਸਾਡਾ ਪੰਜਾਬੀ ਡਾਇਸਪੋਰਾ ਅਬ ਬੀਜੀ ਨੂੰ ਔਰ ਭਗਤਪੁਰਨ ਸਿੰਘ ਜੀ ਨੂੰ ਬਹੁਤ ਮੰਨਦਾ ਆ ਇਹਨਾਂ ਦੇ ਵਿਚਾਰ ਨੂੰ ਸੁਣ ਕੇ ਉਹ ਜਰੂਰ ਅਮਲ ਦਰਾਮਦ ਕਰਨਗੇ ਤੇ ਜਿਹੜਾ ਨਸ਼ੇ ਦੇ ਵਿੱਚ ਸਾਡੀਆਂ ਧੀਆਂ ਸਪੈਸ਼ਲੀ ਗ੍ਰਸਤ ਹੁੰਦੀਆਂ ਜਾ ਰਹੀਆਂ ਉਹਨਾਂ ਦੀ ਅਜ਼ਮਤ ਜਿਹੜੀ ਲੁੱਟੀ ਜਾ ਰਹੀ ਆ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਉਹਨਾਂ ਨਾਲ ਤੱਕਾ ਹੋ ਰਿਹਾ ਉਹਦੇ ਵਿੱਚ ਰੋਕਥਾਮ ਕਰਨ ਵਾਸਤੇ ਪਿੰਗਲਵਾੜਾ ਔਰ ਡਾਕਟਰ ਇੰਦਰਜੀਤ ਕੌਰ ਜੀ ਸਭ ਤੋਂ ਵੱਧ ਉਪਰਾਲਾ ਕਰਨ ਲਈ ਤਤਪਰ ਹੋ ਗਏ ਸੋ ਉਹਨਾਂ ਦੇ ਵਿਚਾਰ ਸੁਣਦੇ ਆ ਔਰ ਅਸਤੀ ਦੇ ਵਿਚਾਰ ਵੀ ਸੁਣਦੇ ਆ ਕਿ ਕਿਸ ਤਰੀਕੇ ਦੇ ਨਾਲ ਬੀਜੀ ਨੂੰ ਇੱਥੇ ਲੈ ਕੇ ਆਇਆ ਔਰ ਕਿਵੇਂ ਦੀ ਸੇਵਾ ਸੰਭਾਲ ਕੱਲ ਤੋਂ ਹੋ ਗਈ ਅੱਜ ਇਹਦੀਆਂ ਅੱਖਾਂ ਵੀ ਖੁੱਲ ਰਹੀਆਂ ਖਾਣਾ ਵੀ ਰੱਜ ਕੇ ਖਾਦਾ ਬੀਜੀ ਦੇ ਨਾਲ ਬੈਠ ਕੇ ਚਾਹ ਵੀ ਪੀਤੀ ਆ ਔਰ ਖੁਸ਼ੀ ਵੀ ਜ਼ਾਹਰ ਕੀਤੀ ਆ ਔਰ ਇਹ ਗੱਲ ਵੀ ਮੰਨੀਏ ਨੇ ਕਿ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰੂੰਗੀ ਔਰ ਪਿੰਗਲਵਾੜੇ ਦੇ ਬੀਜੀ ਦੇ ਚਰਨਾਂ ਦੇ ਨਾਲ ਲੱਗ ਕੇ ਲੋਕਾਂ ਦੀ ਸੇਵਾ ਹੀ ਕਰੂੰਗੀ ਸੋ ਬੀਜੀ ਦੇ ਵਿਚਾਰ ਸੁਣਦੇ ਆ ਇਸ ਗੱਲ ਤੇ ਕੱਲ ਤਈ ਮੈਨੂੰ ਜਦੋਂ ਮੈਂ ਪਿੰਗਰਵੜੇ ਆ ਰਹੀ ਸੀ ਇੱਥੇ ਮੇਨ ਦਫ਼ਤਰ ਦੇ ਵਿੱਚ ਬੱਸ ਸਟੈਂਡ ਦੇ ਕੋਲ ਤੇ ਮੈਨੂੰ ਇਹ ਬੱਚੀ ਜਿਹੜੀ ਹੈ ਪ੍ਰਵੀਨ ਮੈਂ ਇਹ ਦੇਖੀ ਇਹ ਲੜਖੜਾ ਰਹੀ ਸੀ ਇਹ ਦੇਖੋ ਤੁਰਿਆ ਨਹੀਂ ਸੀ ਜਾ ਰਹੀ ਪਹਿਲਾਂ ਮੈਨੂੰ ਇੰਜ ਲੱਗਿਆ ਵੀ ਇਹ ਲੱਤਾਂ 'ਚ ਨੁਕਸਾ ਸ਼ਾਇਦ ਕੋਈ ਫਿਰ ਮੈਂ ਥੋੜਾ ਜਿਹਾ ਧਿਆਨ ਨਾਲ ਦੇਖਿਆ ਵੀ ਲੱਤਾਂ ਤਾਂ ਠੀਕ ਲੱਗਦੀਆਂ ਆ ਵੀ ਇਹਨੂੰ ਲੱਗਦਾ ਵੀ ਨਸ਼ਾ ਕੀਤਾ ਲੱਗਦਾ ਇਹ ਦੇਖੋ ਤੁਰਿਆ ਨਹੀਂ ਸੀ ਜਾ ਰਹੀ ਤੇ ਇਹ ਧੰਮ ਦੇ ਕੇ ਤੇ ਬੈਂਚ ਦੇ ਉੱਤੇ ਬੈਠ ਗਈ ਜਿੱਥੇ ਲੋਕੀ ਕੁਝ ਖਾ ਰਹੇ ਸੀ ਨਿਊਟਰੀ ਵਗੈਰਾ ਸ਼ਾਇਦ ਇਹਨੂੰ ਭੁੱਖ ਵੀ ਲੱਗੀ ਸੀ ਮੈਨੂੰ ਬੜਾ ਔਖਾ ਲੱਗਿਆ ਮੈਨੂੰ ਕਾਫੀ ਦਿਨ ਤੋਂ ਖਬਰਾਂ ਮਿਲ ਰਹੀਆਂ ਨੇ ਕਿ ਇੱਥੇ ਅੰਮ੍ਰਿਤਸਰ ਦੇ ਗੁਰੂ ਨਗਰੀ ਵਿੱਚ ਜਿੱਥੇ ਮੇਰੇ ਗੁਰੂ ਅਮਰਦਾਸ ਪਾਤਸ਼ਾਹ ਨੇ ਸ਼ਹਿਰ ਬਸਾਇਆ ਜਿੱਥੇ ਅੱਡੇ ਪਰਉਪਕਾਰ ਦੇ ਕੰਮ ਕੀਤੇ ਉੱਥੇ ਇਹੋ ਜਿਹੇ ਹਾਲਾਤ ਵਿੱਚ ਬੱਚੇ ਬੱਚੀਆਂ ਤੁਰੇ ਫਿਰਨ ਔਰ ਗੰਦੇ ਕੰਮ ਹੋਣਾ ਇਹ ਬਰਦਾਸ਼ਤ ਤੋਂ ਬਾਹਰ ਹੈ ਥੋੜੇ ਦਿਨ ਪਹਿਲਾਂ ਵੀ ਕੁਝ ਮਹੀਨੇ ਪਹਿਲਾਂ ਵੀ ਸਾਡੇ ਕੋਲ ਇੱਕ ਬੱਚੇ ਆਈ ਉਹਦਾ ਵੀ ਇਹੀ ਹਾਲ ਸੀਗਾ ਉਹਦਾ ਇਦੋਂ ਵੀ ਮਾੜਾ ਹਾਲ ਸੀ ਉਹਦਾ ਤਾਂ ਸਾਰਾ ਸਰੀਰ ਹੀ ਬੰਨਿਆ ਪਿਆ ਸੀਗਾ ਤੇ ਉਹਦਾ ਟੀਕੇ ਲਾ ਲਾ ਕੇ ਉਹਦੇ ਕੋਈ ਵੇਨ ਹੀ ਨਹੀਂ ਨੀ ਸੀ ਦਿਸਦੀ ਹੈਗੀ ਉਹਨੂੰ ਵੀ ਅਸੀਂ ਸੰਭਿਆ ਆ ਬਿਨਾ ਕਿਸੇ ਦਵਾਈ ਤੋਂ ਉਹਦਾ ਨਸ਼ਾ ਵੀ ਛੁੱਟ ਗਿਆ ਤੇ ਹੁਣ ਉਹਦੀ ਸਿਹਤ ਵੀ ਬਹੁਤ ਵਧੀਆ ਹੈਗੀ ਐਸ ਵੇਲੇ ਤੇ ਹੁਣ ਇੱਕ ਹੋਰ ਕੁੜੀ ਆਈ ਸੀ ਜਿਹੜੀ ਉਹਨੇ ਥੋੜੀ ਦਿਰ ਬਾਅਦ ਹੀ ਉਹਦੀ ਡੈਥ ਹੋ ਗਈ ਸੀ ਬਹੁਤ ਹੋ ਗਈ ਕਿਉਂਕਿ ਉਹ ਨਸ਼ਾ ਬਹੁਤ ਜ਼ਿਆਦਾ ਕੀਤਾ ਹੋਇਆ ਸੀ ਨਾਲ ਉਹਦਾ ਇੱਕ ਬੰਦਾ ਸੀਗਾ ਬੰਦੇ ਨੂੰ ਤੁਸੀਂ ਭੇਜਤਾ ਤੇ ਅਗਲੇ ਦਿਨ ਬੰਦੇ ਨੂੰ ਅਸੀਂ ਬੁਲਾਇਆ ਵੀ ਤੇ ਜਿਹੜੀ ਤੇਰੀ ਕੁੜੀ ਆਈ ਸੀ ਤੇਰੇ ਨਾਲ ਉਹ ਮਰ ਗਈ ਐ ਤੇ ਉਹਦਾ ਕੀ ਕਰਨਾ ਹੁਣ ਉਹ ਕਹਿੰਦਾ ਮੇਰੀ ਮੇਰੇ ਕੋਲ ਉਹਦੀ ਮਾਂ ਦਾ ਫੋਨ ਆ ਗਿਆ ਤੇ ਉਹਦੀ ਮਾਂ ਆ ਗਈ ਮਾਂ ਨੂੰ ਪਤਾ ਸੀ ਕਿ ਨਸ਼ੇ ਕਰਦੀ ਐ ਕੁੜੀ ਔਰ ਮਾਂ ਨੂੰ ਔਖਾ ਵੀ ਲੱਗਿਆ ਕਹਿੰਦੀ ਇਹ 3 ਵੀਲਰ ਚਲਾਉਂਦਾ ਸੀ ਮੁੰਡਾ ਇਹਦੇ ਨਾਲ ਤੁਰੀ ਫਿਰਦੀ ਸੀ ਇਹ ਘਰ ਵੀ ਨਹੀਂ ਸੀ ਲੈ ਕੇ ਜਾਂਦਾ ਇਹ ਮੁੰਡੇ ਐਨੇ ਬਦਮਾਸ਼ ਹੁੰਦੇ ਐ ਕਿ ਆਪਣੇ ਘਰ ਵੀ ਨਹੀਂ ਲੈ ਕੇ ਜਾਂਦੇ ਕੁੜੀਆਂ ਨੂੰ ਇੱਧਰ ਉੱਧਰ ਧੱਕੇ ਖਾਂਦੇ ਫਿਰਦੇ ਰਹਿੰਦੇ ਐ ਤੇ ਬਦਮਾਸ਼ੀਆਂ ਕਰਦੇ ਐ ਤੋ ਫਿਰ ਉਹਦੇ ਉਹਦਾ ਫਿਰ ਅਸੀਂ ਮਾਂ ਨੂੰ ਦੇ ਦਿੱਤੀ ਉਹਦੀ ਲੈਡ ਬਾਡੀ ਤੇ ਸਸਕਾਰ ਤਾਂ ਫਿਰ ਪਿੰਗਲਵਾਨ ਨੇ ਕੀਤਾ ਪਰ ਉਹਦੀ ਮਾਂ ਨਾਲ ਸੀਗੇ ਇਹ ਤੀਜਾ ਕੇਸ ਸਾਡੇ ਕੋਲ ਅੱਜ ਫੇਰ ਇੱਕ ਹੋਰ ਆਇਆ ਸੀ ਪੁਲਿਸ ਵਾਲੇ ਛੱਡ ਕੇ ਗਏ ਸੀ ਉਹਦੇ ਬੈਗ ਚੋਂ ਏਡੀ ਵੱਡੀ ਬਹੁਤ ਸ਼ਰਾਬ ਦੀ ਨਿਕਲੀ ਉਹ ਤੀਜਾ ਚੌਥਾ ਕੇਸ ਤੇ ਮੈਨੂੰ ਤਾਂ ਘਬਰਾਹਟ ਬਹੁਤ ਜ਼ਿਆਦਾ ਹੋ ਰਹੀ ਹੈ ਕਿ ਇੰਨੇ ਛੋਟੇ ਛੋਟੇ ਬੱਚੀਆਂ ਜਿਹੜੀਆਂ ਆਪਣਾ ਪ੍ਰਸੰਹ ਮਹਾਲ ਨਹੀਂ ਸਕਦੀਆਂ ਉਹ ਨਸ਼ੇ ਕਰਨਾ ਤੇ ਕਿਤੇ ਪੰਜਾਬ ਜਿਹੜਾ ਪੰਜ ਉਹ ਧਰਤੀ ਜਿੱਥੇ ਗੁਰੂ ਸਾਡੇ ਗੁਰੂ ਪੀਰ ਫਕੀਰ ਜਨਨ ਜਿੱਥੇ ਵੇਦ ਲਿਖੇ ਗਏ ਹੋਣ ਜਿੱਥੇ ਗੁਰ ਗ੍ਰੰਥ ਸਾਹਿਬ ਲਿਖਿਆ ਗਿਆ ਹੋਵੇ ਇਥੇ ਐਡੇ ਵੱਡੇ ਕੰਮ ਵਧੀਆ ਹੁੰਦੇ ਹੋਣ ਜਿੱਥੇ ਮੇਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚੰਗੇ ਕੰਮਾਂ ਲਈ ਆਪਣਾ ਸਰਬੰਸ ਵਾਰ ਦਿੱਤਾ ਹੋਵੇ ਉੱਥੇ ਉੱਥੇ ਇਹ ਜੇ ਕੰਮ ਹੋਣ ਉਹ ਬਰਦਾਸ਼ਤ ਨਹੀਂ ਹੋਇਆ ਮੇਰੇ ਕੋਲੋਂ ਬਹੁਤ ਔਖਾ ਲੱਗਿਆ ਮੈਨੂੰ ਕਹਰੇ ਬੱਚੀ ਨੂੰ ਨਾਂ ਪੁੱਛਿਆ ਕਹਿੰਦੇ ਪ੍ਰਵੀਨ ਹੈ ਮੇਰਾ ਨਾਂ ਅਰ ਨਿਕਲੀ ਵੀ ਸਾਡੇ ਜ਼ਿਲ੍ਹੇ ਦੀ ਸੰਗਰੂਰ ਜ਼ਿਲ੍ਹੇ ਦੀ ਏ ਕੁੜੀ ਤੇ ਮੈਨੂੰ ਜਿਆਦਾ ਹੀ ਥੋੜ੍ਹਾ ਜਿਹਾ ਚੰਗਾ ਲੱਗਿਆ ਮੈਨੂੰ ਬੜਾ ਸਮਝ ਆਇਆ ਬੜਾ ਪਿਆਰ ਕੀਤਾ ਰੋਟੀ ਰੱਟੀ ਖਵਾਈਏ ਨੂੰ ਨਸ਼ਾ ਦਾ ਉੱਤਰਿਆ ਥੋੜੀ ਦੇਰ ਬਾਅਦ ਦੋ ਦੋ ਘੰਟੇ ਬਾਅਦ ਅਰੇ ਇੱਥੇ ਪੁਲਿਸ ਸਟੇਸ਼ਨ ਨੂੰ ਦੋ ਵਾਰੀ ਅਸੀਂ ਫੋਨ ਕੀਤਾ ਵੀ ਸਾਡੇ ਕੋਲ ਇਸ ਤਰ੍ਹਾਂ ਇੱਕ ਕੁੜੀ ਆਈ ਹੈ ਤੇ ਉਹ ਬੜੀ ਅਜੀ ਅੱਜ ਤੱਕ ਕੋਈ ਵੀ ਬੰਦਾ ਪੁਲਿਸ ਸਟੇਸ਼ਨ ਤੋਂ ਪੁੱਛਣ ਨਹੀਂ ਆਇਆ ਸਾਨੂੰ ਵੀ ਕੀ ਹਾਲਾਤ ਹੈ ਤੇ ਇਹ ਮਤਲਬ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਜਿਹੜਾ ਸਾਡਾ ਦੇਸ਼ ਹੈ ਸਾਡਾ ਪੰਜਾਬ ਹੈ ਕਿਸੇ ਨਾ ਸਾਰਿਆਂ ਦਾ ਫਰਜ਼ ਹੈ ਕਿ ਇਹਨੂੰ ਅਸੀਂ ਸੋਨਾ ਬਣਾਈਏ ਅਸੀਂ ਰੰਗਲਾ ਪੰਜਾਬ ਬਣਾਈਏ ਪਰ ਰੰਗਲਾ ਤਾਂ ਕੀ ਹੈ ਤਾਂ ਮਤਲਬ ਸਮਝ ਨਹੀਂ ਆ ਰਹੀ ਮੈਂ ਕੀ ਇਹਨੂੰ ਸ਼ਬਦ ਵਿਚਾਰਾਂ ਆਲੇ ਦੁਆਲੇ ਦੇ ਲੋਕ ਵੀ ਜਿਹੜੇ ਇੱਥੇ ਤੁਰੇ ਫਿਰਦੇ ਆ ਉਹੀ ਮਤਲਬ ਜਿਹੜੇ ਸਾਡੇ ਹੋਟਲ ਨੇ ਆਲੇ ਦੁਆਲੇ ਉੱਥੇ ਵੀ ਮੈਨੂੰ ਪਤਾ ਲੱਗਿਆ ਮੈਨੂੰ ਮੈਂ ਮੇਰੇ ਕੋ ਮੈਂ ਪ੍ਰੂਫ ਤਾਂ ਨਹੀਂ ਹੈਗਾ ਪਰ ਮੈਨੂੰ ਪਤਾ ਲੱਗਿਆ ਵੀ ਉੱਥੇ ਵੀ ਪੁੱਠੇ ਕੰਮ ਹੁੰਦੇ ਆਲੇ ਦੁਆਲੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਕਈ ਸਾਡੇ ਸੇਵਾਦਾਰਾਂ ਨੇ ਵੇਖਿਆ ਇੱਥੇ ਕੁੜੀਆਂ ਨੂੰ ਸ਼ਰਾਬ ਪੀ ਕੇ ਤੇ ਕਮਲਿਆਂ ਵਾਂਗੂ ਫਿਰਦੇ ਆ ਉਹ ਮਤਲਬ ਸਾਰਾ ਕੁਝ ਜੜਾ ਹੈ ਵੀ ਇਹ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਇਹ ਇਕੱਲੇ ਪੋਲਿਟਿਸ਼ੀਅਨਾਂ ਦੀ ਨਹੀਂ ਬਣਦੀ ਇਕੱਲੇ ਪੁਲਿਸ ਵਾਲਿਆਂ ਦੀ ਨਹੀਂ ਬਣਦੀ ਆਮ ਲੋਕਾਂ ਦੀ ਵੀ ਆ ਮਾਂ ਪਿਓ ਦੀ ਵੀ ਬਹੁਤ ਜ਼ਿੰਮੇਵਾਰੀ ਬਣਦੀ ਹੈ ਕਿ ਬੱਚਿਆਂ ਨੂੰ ਸ਼ੁਰੂ ਤੋਂ ਵਧੀਆ ਸਿੱਖਿਆ ਦੇਣ ਸਕੂਲ ਚ ਅਧਿਆਪਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਨੈਤਿਕ ਕਦਰਾਂ ਕੀਮਤਾਂ ਤੇ ਬੇੜਾ ਘੜਕ ਹੋ ਗਿਆ ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜੀ ਕਹਿੰਦੇ ਹੋਏ ਜੀ ਵਿਦਿਆਚਾਰ ਤੁਸੀਂ ਕ੍ਰਾਂਤੀ ਲਿਆ ਰਹੇ ਹੋ ਕਹੀ ਜਿਹੀ ਕ੍ਰਾਂਤੀ ਹੈ ਇਹ ਇਹ ਕੁੜੀ ਵੀ ਨੌਜਵਾਨਾਂ 'ਚ ਪੜ੍ਹੀ ਐ ਇਹ ਕਹੀ ਜੇ ਕ੍ਰਾਂਤੀ ਐ ਇਹ ਜਿਹੜਾ ਬੱਚਾ ਤੁਸੀਂ ਬੱਚੇ ਜਿਹੜੇ ਬੱਚਿਆਂ ਦੇ ਵਿੱਚ ਤੁਸੀਂ ਨੈਤਿਕ ਕਦਰਾਂ ਕੀਮਤਾਂ ਨਹੀਂ ਪਾ ਸਕੇ ਉਹ ਕਾਹਦਾ ਸਕੂਲ ਐ ਇਹ ਬੜਾ ਜੀਵ ਐ ਤੋਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਐ ਇਹ ਵਿੱਚ ਪੁਰਸਵਾਲਿਆਂ ਦੇ ਵੀ ਰਾਜਨੀਤਿਕ ਲੋਕਾਂ ਦੀ ਵੀ ਆਮ ਲੋਕਾਂ ਦੀ ਵੀ ਤੇ ਸਾਰਿਆਂ ਦੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਐ ਕਿ ਅਸੀਂ ਆਪਣੇ ਪੰਜਾਬ ਨੂੰ ਸੋਨਾ ਬਣਾਈਏ ਜਿਹੜੇ ਗੁਰੂਆਂ ਦੀ ਧਰਤੀ ਐ ਉਹਨੂੰ ਲੋਕੀ ਨਮਸਕਾਰ ਕਰਨ ਜਿਵੇਂ ਇੱਥੇ ਲੋਕੀ ਦਰਬਾਰ ਸਾਹਿਬ ਆਉਂਦੇ ਐ ਪਰ ਇੱਥੇ ਦਰਬਾਰ ਸਾਹਿਬ ਦੇ ਬਾਹਰ ਵੀ ਇਹੋ ਜਿਹੇ ਕਈ ਤਰ੍ਹਾਂ ਫਿਰਦੇ ਐ ਜਿਹੜੇ ਪਹਿਲਾਂ ਕੁੜੀ ਆਈ ਸੀ ਉਹ ਦਰਬਾਰ ਸਾਹਿਬ ਤੋਂ ਬਾਹਰ ਉਸ ਮੁੰਡੇ ਨਾਲ ਤੁਰੇ ਫਿਰਦੀ ਜਿਹੜੀ ਹੁੰਦੀ ਮਾਰਕੀਸ ਤੋ ਇਹ ਬੜੇ ਹਰਨੇ ਮੇ ਤਾਂ ਗੱਲ ਐ ਕੋਈ ਛੋਟੀ ਜੀ ਗੱਲ ਨਹੀਂ ਹੈਗੀ ਇਹ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਐ ਕਿ ਇਹਨੂੰ ਠੀਕ ਕਰਨਾ ਆਪਣੇ ਪੰਜਾਬ ਨੂੰ ਠੀਕ ਕਰਨਾ ਉਹਦੇ ਲਈ ਮੈਂ ਉਸਤਾਦ ਬਲਬੀਰ ਸਿੰਘ ਜੀ ਸਿਹਤ ਮੰਤਰੀ ਨਾਲ ਵੀ ਰਾਤੀ ਗੱਲ ਕੀਤੀ ਕਿਉਂਕਿ ਮੇਰਾ ਦਿਲ ਬਹੁਤ ਉਦਾਸ ਹੋ ਗਿਆ ਮੇਰੇ ਗੁਰੂਆਂ ਦੀ ਧਰਤੀ ਦੇ ਵਿੱਚ ਮੇਰੇ ਮੇਰੀਆਂ ਧੀਆ ਪੈਣਾ ਇੰਦਾ ਸ਼ਰਾਬ ਪੀ ਕੇ ਫਿਰਦਿਆਂ ਹੁਣ ਇਹ ਕਾਬਲੇ برداشت ਨਹੀਂ ਹੈਗੀ ਗੱਲ ਤੋਂ ਸਾਨੂੰ ਸਾਰਿਆਂ ਨੂੰ ਹਮਲਾ ਮਾਰਨਾ ਪਏਗਾ ਸਾਡੇ ਦੇਸ਼ ਨੂੰ ਚੰਗਾ ਬਣਾਉਣ ਵਾਸਤੇ ਇਹ ਬੱਚੀ ਬੜੀ ਚੰਗੀ ਹੈ ਅਰ ਇਹਨੇ ਪ੍ਰਣ ਕੀਤਾ ਹੈ ਕਿ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਾਂਗੀ ਇਹਨੇ ਮੂਲ ਮੰਤਰ ਦਾ ਪਾਠ ਕਰਕੇ ਅਸੀਂ ਵੀ ਅਰਦਾਸ ਚ ਸ਼ਾਮਿਲ ਹੋਏ ਆਂ ਵੀ ਰੋਜ਼ ਅਰਦਾਸ ਕਰਨੀਆਂ ਦੋ ਵਾਰੀ ਕਿ ਵਾਹਿਗੁਰੂ ਮੈਨੂੰ ਇਹਨਾਂ ਕਮਾਂ ਤੋਂ ਬਚਾ ਅਰੇ ਚੰਗੀ ਗੱਲ ਹੈ ਕਿ ਕੁੜੀ ਚੰਗਾ ਬਣਨਾ ਚਾਹੁੰਦੀ ਹੈ ਤੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਮਤਲਬ ਇਹੋ ਜਿਹਾ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਬੁਰੇ ਪਾਸਿਓਂ ਹਟਾ ਕੇ ਚੰਗੇ ਬੜਾ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਪ੍ਰਵੀਨ ਤੋਂ ਪੁੱਛਦੇ ਆਂ ਕਿ ਉਹ ਕੀ ਕਹਿੰਦੀ ਆ ਉਹਨੂੰ ਕੀ ਲੱਗਿਆ ਹੈ ਕਿਵੇਂ ਉਹ ਗਲਤ ਪਾਸੇ ਪਈ ਤੇ ਹੁਣ ਕਿਵੇਂ ਠੀਕ ਹੋਣਾ ਚਾਹੁੰਦੀ ਹੈ ਆਪਾਂ ਉਹਦੇ ਨਾਲ ਗੱਲ ਕਰ ਗਏ ਪਰਵੀਨ ਵੀ ਤੁਹਾਨੂੰ ਪੁੱਛ ਰਹਾ ਵੀ ਅੱਗੇ ਤੋਂ ਨਸ਼ਾ ਤਾਂ ਨਹੀਂ ਕਰਨੀ ਮੇਰਾ ਨਾਮ ਪ੍ਰਵੀਨ ਕੌਰ ਹੈ ਤੇ ਏਜ ਮੇਰੀ 17 ਸਾਲ ਹੈ ਤੇ ਮੈਂ ਹੁਣ ਤੁਹਾਨੂੰ ਦੱਸਣ ਆ ਜਾ ਰਹੀ ਹਾਂ ਕਿ ਮੈਂ ਅੱਜ ਤੋਂ ਬਾਅਦ ਕਦੇ ਨਸ਼ਾ ਨਹੀਂ ਕਰਨਾ ਮੈਂ ਨਸ਼ਾ ਨਹੀਂ ਕਰਨਾ ਨਸ਼ੇ ਤੋਂ ਛੁਟਕਾਰਾ ਪਾਉਣਾ ਆਪਣੀ ਜ਼ਿੰਦਗੀ ਅੱਗੇ ਵਧਾਉਣੀ ਹੈ ਨਸ਼ੇ ਵਾਲਾ ਧਿਆਨ ਨਹੀਂ ਦੇਣਾ ਚੰਗੇ ਕੰਮ ਕਰਨੇ ਆ ਚੰਗਾ ਬੋਲਣਾ ਮੰਦਾ ਕਿਸੇ ਨੂੰ ਕਹਿਣਾ ਨਹੀਂ ਤੇ ਅੱਗੇ ਆਪਣੀ ਲਾਈਫ ਜਿਉਣੀ ਆ ਵੀ ਨਸ਼ੇ ਵਾਲਾ ਤਾਂ ਬਿਲਕੁਲ ਹੀ ਧਿਆਨ ਨਹੀਂ ਦੇਣਾ ਗਲਤ ਕੰਮਾਂ ਵੱਲ ਨਹੀਂ ਜਾਣਾ ਕਿਸੇ ਮੁੰਡੇ ਦੀ ਗੱਲ ਨਹੀਂ ਮੰਨਣੀ ਮਾਪਿਓ ਦੇ ਘਰੇ ਰਹਿਣਾ ਮਾਪਿਓ ਦਾ ਕਹਿਣਾ ਮੰਨਣਾ ਜਿੱਥੇ ਮੰਮੀ ਪਾਪਾ ਕਹਿਣਗੇ ਉੱਥੇ ਜਾਣਾ ਜਿੱਥੇ ਲਿਆਣਗੇ ਉੱਥੇ ਜਾਣਾ ਕੋਈ ਉਲਟਾ ਸਿੱਧਾ ਰਸਤਾ ਵੇਖਣਾ ਨਹੀਂ ਆ ਧੰਨਵਾਦ ਤੁਸੀਂ ਪ੍ਰਵੀਨ ਕੌਰ ਦੀ ਗੱਲ ਵੀ ਸੁਣੀ ਆ ਸੋ ਸਾਡੇ ਬੀਬੀ ਜੀ ਡਾਕਟਰ ਇੰਦਰਜੀਤ ਕੌਰ ਜੀ ਦਾ ਵੀ ਇਹ ਮੈਸੇਜ ਹੈ ਕਿ ਬੁਰੇ ਨਾਲ ਨਫ਼ਰਤ ਨਹੀਂ ਕਰਨੀ ਬੁਰਾਈ ਦੇ ਨਾਲ ਨਫ਼ਰਤ ਕਰਨੀ ਆ ਬੁਰਿਆਂ ਨੂੰ ਵੀ ਗੱਲ ਨਾ ਲਾਉਣਾ ਪਿਆਰ ਕਰਨਾ ਆ ਉਹਨਾਂ ਦੀ ਸਹਾਇਤਾ ਕਰਨੀ ਆ ਮਦਦ ਕਰਨੀ ਆ ਉਹਨਾਂ ਨੂੰ ਤਕੜੇ ਕਰਨਾ ਤਾਂ ਜੋ ਉਹ ਬੁਰਾਈ ਦਾ ਰਸਤਾ ਛੱਡ ਕੇ ਬੁਰਾਈ ਦੇ ਨਾਲ ਹੀ ਨਫ਼ਰਤ ਕਰਨੀ ਸ਼ੁਰੂ ਕਰ ਦੇਣ ਔਰ ਸਮਾਜ ਦੇ ਚੰਗੇ ਨਾਗਰਿਕ ਬਣਨ ਸਿਹਤਮੰਦ ਨਾਗਰਿਕ ਬਣਨ ਔਰ ਪੰਜਾਬ ਦੇ ਸੱਭਿਆਚਾਰ ਨੂੰ ਸਕਾਫਤ ਨੂੰ ਕਲਚਰ ਨੂੰ ਵਿਰਾਸਤ ਨੂੰ ਇਸੇ ਤਰੀਕੇ ਦੇ ਨਾਲ ਪੰਜਾਬੀਆਂ ਦੀ ਜੋ ਪੁਰਾਣੀ ਸੋਚ ਸੀ ਉਹਦੇ ਨਾਲ ਹੀ ਅੱਗੇ ਵਧਾਉਣ ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ 올 ਇੰਡੀਆ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਦਾ ਬਹੁਤ ਧੰਨਵਾਦ ਭਗਤ ਪੂਰਨ ਸਿੰਘ ਜੀ ਦਾ ਔਰ ਡਾਕਟਰ ਇੰਦਰਜੀਤ ਕੌਰ ਦਾ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਲੋਕਾਂ ਦੀ ਬਾਹ ਫੜ ਰਿਹਾ